ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਮਹਾਰਾਜ ਲੱਗੇ ਵੀ ਅੱਜ ਗੁਰਦੁਆਰਾ ਸਾਹਿਬ। ਟਾਈਮ ਹੋ ਗਿਆ 3:45 ਦਾ। ਮੈਂ ਕਿਹਾ ਵੀ ਅੱਜ ਮਿਲ ਜਾਣਾ ਏ ਸਾਜਰੇ। ਪਹਿਲਾਂ ਹਰੇਕ ਜਿੰਨੇ ਵੀ ਗੇੜੇ ਲਾਏ ਆ, ਸਾਰੇ ਗੇੜੇ ਲੇਟ ਕੇ ਆਏ, ਕੋਈ 10 ਵਜੇ, 9 ਵਜੇ, 11 ਵਜੇ। ਪਰ ਅੱਜ ਮੈਂ ਕਿਹਾ ਵੀ ਤੜਕੇ ਨੂੰ ਜਾਣਾ। ਦੇਖਦੇ ਅੱਜ ਜਾ ਕੇ ਕਿੰਨੀ ਕੁ ਭੀੜ ਆ। ਬਾਕੀ ਟ੍ਰੈਫਿਕ ਨਹੀਂ ਮਿਲਦੀ ਤੜਕੇ ਨੂੰ, ਦਿਨ ਵਿੱਚ ਫਿਰ ਟ੍ਰੈਫਿਕ ਬਹੁਤ ਹੁੰਦੀ ਆ। ਹੁਣ ਦੇਖਦੇ ਆ, ਜਮਾਂ ਹੀ ਟ੍ਰੈਫਿਕ ਨਹੀਂ ਹੁੰਦੀ ਸਵੇਰੇ ਸਵੇਰੇ, ਤਾਂ ਇਹਦੇ ਕਰਕੇ ਅੱਜ ਸਾਜਰੇ ਚੱਲੇ ਆ। ਚਲੋ, ਹੈ ਵੀ ਅੱਜ ਇਕੱਲਾ ਹੀ ਆ। ਹਰਸ਼ਵੀਰ ਔਰ ਜਗਦੀਪ ਕੱਲ੍ਹ ਚਲੇ ਗਏ ਤੇ ਉਹ ਇਕੱਲੇ ਹੀ ਰਹਿ ਗਏ ਤੇ ਉਹ ਕੱਲ੍ਹ ਸ਼ਾਮ ਨੂੰ ਚਲੇ ਗਏ। ਮੈਂ ਕਿਹਾ ਚੱਲੀਏ ਫਿਰ ਸਾਜਰੇ। ਸਟਾਰਟ ਕਰਕੇ ਖੜ੍ਹਾਤਾ 2 ਮਿੰਟ ਵਾਸਤੇ ਹੁਣ। ਲਓ ਜੀ, ਪਾ ਲਿਆ ਟਰਾਲਾ, ਲਿਫਟ ਸੌਖੀ ਓ ਚੱਕ ਲਈ ਅੱਜ ਤਾਂ, ਕਿਉਂਕਿ ਲੰਬਾ ਬਹੁਤ ਕਰਿਆ ਵਾ ਉਹਨਾਂ ਨੇ। ਬਾਕੀ ਚੱਲੀਏ ਹੁਣ, ਛਤਰੀ ਵੀ ਐ ਨਹੀਂ, ਬਿਸਤਰਾ ਬੁਸਤਰਾ ਆਪਣਾ ਪਾ ਲਿਆ। ਦੇਖਦੇ ਆ ਕਿੰਨਾ ਟਾਈਮ ਲੱਗਦਾ ਜਾਣ ਨੂੰ। 4 ਵੱਜ ਕੇ 11 ਮਿੰਟ ਹੋ ਗਏ। ਚੱਲਦੇ ਆ ਹੌਲੀ ਹੌਲੀ, ਅੱਜ ਬੇਲੇ ਨੂੰ ਜਾਣਾ। ਚਲੋ ਚੱਲੀਏ ਜੀ ਫਿਰ। ਲਓ ਜੀ, ਇੱਥੇ ਤੱਕ ਟ੍ਰੈਫਿਕ ਨਹੀਂ ਸੀ, ਹੁਣ ਇੱਧਰ ਟਰੱਕੇ ਟਰੱਕ ਆ ਗਏ। ਦੂਆ ਰੋਡ ਸ਼ੁਰੂ ਹੋ ਗਿਆ। ਇੱਧਰ ਟਰੱਕੇ ਟਰੱਕ ਮਿਲਨੇ ਆ, ਅੱਧਾਂ ਦੇ ਟਰੱਕ, ਤਾਂ ਹੀ ਇੱਧਰ ਨੂੰ ਨਹੀਂ ਆਉਂਦੇ ਹੈਗੇ। ਮੋਰਿੰਡੇ ਪਹੁੰਚ ਗਏ। ਤਾਂ ਇੱਧਰ ਤੇ ਇੱਧਰ ਨੂੰ ਮੁੜਨੇ ਦੀ ਦੇਰ ਆ, ਟਰੱਕਾਂ ਦੀ ਲਾਈਨ ਲੱਗ ਜਾਣੀ ਹੁਣ, ਕਿਉਂਕਿ ਰੋਪੜ ਵਾਲਾ ਬਾਈਪਾਸ ਬੰਦ ਆ। ਉਦੋਂ ਵੀ ਟਰੱਕ ਗੱਡੀਆਂ ਇੱਧਰ ਨੂੰ ਬਹੁਤ ਆਉਂਦੇ ਆ ਦਿਨ 'ਚ ਵੀ। ਅਜੇ ਬਾਜ਼ਾਰ ਸਾਹਿਬ ਕੋਈ ਨਹੀਂ ਦਿਖਦਾ ਹੈਗਾ। ਸੜਕ ਪਰੇ ਦਿਖਦਾ ਮਾੜਾ ਮੋਟਾ ਜਿਹੜੇ ਹੈਗੇ ਆ। ਲਓ ਜੀ, ਆ ਗਿਆ ਮਿੱਲ। ਇੱਧਰਲਾ ਗੇਟ ਹੈਗਾ, ਆਪਾਂ ਪਰਲੇ ਗੇਟ ਨੂੰ ਐਂਟਰ ਹੋਏ ਕਰਦੇ ਆ ਉੱਧਰ। ਆਏਂ ਆ ਵੀ ਟਰੈਕਟਰ ਨੂੰ ਨਹੀਂ ਪਤਾ ਲੱਗਦਾ।
ਇੱਧਰ ਹੀ ਸੜਕ ਚੱਲਦੀ ਬਹੁਤ ਆ। ਮਿੱਲ ਤਾਂ ਫੁੱਲ ਭਰਿਆ ਪਿਆ, ਬਾਕੀ ਦੇਖਦੇ ਆ ਹੁਣ ਕਿਆ ਬਣਦਾ। ਮੈਂ ਕਿਤੇ ਹਰਸ਼ਵੀਰ ਵਾਲਾ ਖੜਾ ਏ। ਲੈ ਬਈ, ਪਹੁੰਚ ਗਏ। ਬਾਕੀ ਬਿੰਦਰ ਬਾਈ ਆਪਣੇ ਕੋਲ ਆ। ਹੋਰ ਬਿੰਦਰ? ਆ ਦੇ ਬਿੰਦਰ ਵਾਲਾ ਇੱਧਰ ਕੋਲ ਖੜਾ ਹੈ ਨਾ। ਹੈਂ ਬਿੰਦਰ? TSV ਮਾਲ। ਦੋਵੇਂ ਬਿੰਦਰ ਦੇ ਕੋਲ ਹੋ ਗਏ ਇਕੱਠੇ।
ਹਾਂ, ਮਾਲੀ ਜਾਓ।
ਨੰਬਰ 100 ਦਾ ਫਰਕ ਆ ਨਾਲੇ।
100 ਦਾ।
ਹੈਂ?
100 ਦੇ ਨੇੜੇ ਹੋ ਗਿਆ।
ਇੱਧਰ ਟਰਾਲੀ ਨਹੀਂ ਹੈਗੀ ਸਾਹਿਬ, ਟਰਾਲੀ ਉੱਧਰ ਲੈ ਕੇ ਗਏ ਵੇ ਆ।
ਟਰਾਲੀ ਬਹੁਤ ਜਾਂਦੀ ਹੈ।
ਉਹੀ ਤਾਂ ਮੈਂ ਦੇਖਦਾ, ਮੈਂ ਵੀ ਪੁੱਛਦਾ ਤਾਂ ਉਹਨੂੰ, ਮੈਂ ਕਿਹਾ ਵੀ ਕਿਤੇ ਬਿੰਦਰ ਹੀ ਤਾਂ ਦੂਰ ਹੋਣੇ, ਮੈਂ ਕਿਹਾ ਉੱਧਰ ਹੀ ਲੈ ਜਾਵਾਂ ਬਾਈ, ਕਹਿੰਦਾ ਨਹੀਂ ਨਹੀਂ ਬਾਈ, ਉੱਧਰ ਨਹੀਂ ਜਾਣਾ ਯਾਰ, ਕਹਿੰਦਾ ਇੱਧਰ ਹੀ ਖੜਾਉਣੀ ਪੈਣੀ ਆ। ਮੈਂ ਭਾਈ ਇੱਧਰ ਖੜਾ ਲੈਂਦੇ ਆ।
ਇੱਧਰ ਸੌਖੇ ਉੱਧਰ ਨਾਲੋਂ।
ਹੈ ਸੌਖੇ ਇੱਧਰ।
ਹਾਂ।
ਪਰ ਇੱਕ ਆਏਂ ਆ ਵੀ ਉੱਧਰ ਇੱਕ ਜਗ੍ਹਾ ਖੜੀ ਰਹਿੰਦੀ, ਇੱਧਰ ਬੰਦਾ ਕੋਲ ਚਾਹੀਦਾ।
ਖੜਾ ਏ। ਤੇਰਾ ਟਰੈਕਟਰ ਕਿਸੇ ਨੇ ਅੱਗੇ ਪਿੱਛੇ ਨਹੀਂ ਕਰਨਾ ਬਿਨਾਂ ਮਤਲਬ ਤੇ। ਉੱਥੇ ਆਏਂ ਬੰਦੇ ਟਰੈਕਟਰ ਕਿੱਥੇ ਖੜਾ ਆਪਣਾ, ਉੱਥੇ ਤੇ ਤੇਰਾ ਕਾਸੇ ਕਰਕੇ ਉਸੇ ਵਾਲਾ ਆਪਣਾ ਲਾ ਲੈਣਾ। ਇਹ ਨਹੀਂ ਭਰੋਸਾ ਹੈਗਾ ਉੱਧਰ।
ਇਹ ਤਾਂ ਹੈ। ਬਾਕੀ ਮੈਂ ਅੱਜ ਆਇਆ, ਦੇਖ ਲੈ, ਇੱਧਰ ਨੂੰ ਆਇਆ ਬੇਲੇ ਨੂੰ, ਜਮਾਂ ਹੀ ਟ੍ਰੈਫਿਕ ਨਹੀਂ। 1 ਘੰਟਾ 25 ਮਿੰਟ ਲੱਗੇ ਮੈਨੂੰ।
ਬੇਲੇ ਨੂੰ?
ਬੇਲੇ ਨੂੰ।
ਠੀਕ।
ਇੱਧਰ ਨੂੰ ਵੀ ਇੰਨਾ ਕੁ ਲੱਗ ਜਾਂਦਾ।
ਅੱਛਾ।
ਪਰ ਇੱਧਰ ਨੂੰ ਹੁਣ ਤਾਂ ਕਹਿੰਦੇ ਟ੍ਰੈਫਿਕ ਬਹੁਤ, ਉਹਦੇ ਕਰਕੇ ਉਹ ਪੁਲ ਬੰਦ ਕਰਤਾ ਨਾ ਬਿਲਕੁਲ ਹੀ।
ਪਤਾ ਨਹੀਂ।
ਬੰਦ ਕਰਤਾ ਕੱਲ੍ਹ।
ਅੱਛਾ, ਉਹ ਕਹੀ ਦਿੰਦਾ ਬੰਦ, ਪਹਿਲਾਂ ਹੀ ਬੰਦ ਤਾ।
ਪਹਿਲਾਂ ਇੱਕ ਇੱਕ ਸਾਈਡ ਚੱਲਦੀ ਸੀ, ਹਾਂ। ਹੁਣ ਜਮਾਂ ਹੀ ਬੰਦ ਕਰਤਾ ਉਹ।
ਜਿੱਦਣ ਮੈਂ ਪਹਿਲਾਂ ਮੈਂ ਵਿੱਕੀ ਨਾਲ ਵੀ ਲਾ ਕੇ ਗਿਆ ਗੇੜਾ, ਜਦ ਵੀ ਉਹ ਪੁਲਿਸ ਵਾਲੇ ਖੜੇ ਤੇ ਜਮਾਂ ਹੀ ਨਹੀਂ ਤੇ ਮੋਟਰਸਾਈਕਲ ਵੀ ਨਹੀਂ ਤੇ ਜਾਣ ਦਿੰਦੇ, ਸਾਈਡ ਰੱਖ ਕੇ ਇੱਧਰ ਨੂੰ ਮੋੜ ਦਿੱਤੇ।
ਹੁਣ ਵੀ ਅੱਜ ਕਹਿੰਦਾ ਜਗਦੀਪ ਗੱਲ ਦੱਸਦਾ ਤਾ, ਕਹਿੰਦਾ ਵੀ ਟੋਟਲੀ ਬੰਦ ਕਰਤਾ, ਵੀ ਗੱਡੀ, ਮੋਟਰਸਾਈਕਲ ਸਭ ਇੱਧਰ ਨੂੰ ਆ ਰਹੇ।
ਮੈਂ ਇੱਧਰ ਨੂੰ ਆਉਂਦਾ।
ਇੰਨੀ ਟ੍ਰੈਫਿਕ ਆ ਬਈ, ਕੋਈ ਅੰਤ ਨਹੀਂ।
ਹੱਥ ਲੱਗੀ ਵੀ ਹੁਣ। ਉਹ ਟੋਏ ਟੋਏ ਦਾ ਪਤਾ ਸਾਰਿਆਂ ਦਾ। ਲੈ। ਠੀਕ, ਸਹੀ ਗੱਲ ਹੈ।
ਕਹਿੰਦਾ ਟੋਏ ਦਾ ਤਾਂ ਪਤਾ ਲੱਗੇ ਹੀ ਜਾਂਦਾ।
20 ਗੇੜੇ ਤਾਂ ਹੋ ਗਏ।
ਆ ਦੇਖ, ਕਹਿੰਦਾ ਕਹਿੰਦਾ 20 ਦੇ ਉੱਪਰ ਗੇੜੇ ਲਾਤੇ, ਇੱਕ ਮਹੀਨਾ ਮਿੱਲ 'ਚ ਹੀ ਹੋ ਗਿਆ ਬਿੰਦਰ, ਹੈਂ?
20 ਦੇ ਉੱਪਰ ਹੋ ਗਏ ਮੇਰੇ। ਵੱਧ ਹੋ ਗਿਆ।
12 ਮਹੀਨੇ।
ਘੱਟ ਤਾਂ ਲੱਗਦੀ ਹੀ ਨਹੀਂ।
ਲਾਹੌਰ ਕਾ ਦੇਖ ਲੈ ਹੁਣ, ਦੋ ਰਾਤਾਂ ਨਾਰਮਲ ਆ।
ਹਾਂ, 20ਵਾਂ ਗੇੜਾ ਮੇਰਾ ਇਹ।
ਇਹ ਕਹਿੰਦੇ ਇੱਥੇ ਹੀ ਰਹੋ ਬਸ। ਪਤਾ ਨਹੀਂ ਕਿਹੜੇ ਹਿਸਾਬ ਦਾ ਸਪਲਾਈ ਨਿਕਲਦੀ, ਕਿਹੜੇ ਦਾ ਨਹੀਂ, ਭੀੜ ਨਹੀਂ ਟੁੱਟਦੀ।
ਹਾਂ, ਭੀੜ ਨਹੀਂ ਟੁੱਟਦੀ।
ਦੇਖ ਲੈ। ਚੱਲ ਦੇਖੀਏ, ਠਾਲੀਏ ਉਹਨੂੰ, ਕਿਆ ਕਹਿੰਦਾ ਸਰਦਾਰ ਵੀ।
ਹਾਂ, ਹਾਂ।
ਉਹ ਵੀ ਲੇਜ਼ਰ ਵਾਲਾ ਬੰਦਾ ਪਹੁੰਚ ਗਿਆ, ਅਸੀਂ ਲੇਟ ਹੋ ਗਏ। ਹੈਂ ਭਲਵਾਨ?
ਮੈਂ ਮਹਾ ਉੱਥੇ ਚੱਲ ਲੱਗਿਆ ਵਾ ਲਾਉਣ।
ਉਹੀ ਤਾਂ ਮੈਂ ਦੇਖਾਂ।
ਮੈਂ ਵੀ ਦੇਖ ਕੇ ਆਇਆ, ਮੈਂ ਇਹ ਤਾਂ ਟਰੈਕਟਰ ਫਿਰਦਾ ਇੱਥੇ।
ਐਡਵਾਂਸ ਆ ਬੰਦਾ।
ਐਡਵਾਂਸ।
ਐਡਵਾਂਸ ਤਾਂ ਹੈਗਾ, ਫੋਨ ਤਾਂ ਕਰਿਆ ਤਾਂ ਕਹਿੰਦਾ ਮੈਂ ਆਉਂਗਾ, ਮੈਂ ਕਿਹਾ ਵੀ ਤੁਰਨ ਲੱਗਾ ਤਾਂ ਸਮਾਂ ਵਿੱਚ ਬਾਲਣ ਪਿਆ ਤਾਂ ਦੱਸ ਤਾਂ ਦਿੰਦਾ।
ਉਹੀ ਮੈਂ ਭਈਆਂ ਨੂੰ ਫਿਰ ਹਾਕ ਮਾਰੀ, ਮੈਂ ਕਿਹਾ ਬਾਲਣ ਚੱਕੋ।
ਵਿੱਚ ਬਾਲਣ ਪਿਆ ਤਾਂ ਕੱਲ੍ਹ ਦਾ।
ਇਹਨਾਂ ਦਾ ਭਈਏ ਲਾਏ।
ਹਾਂ, ਨਾਲੇ ਮੈਂ ਕਿਹਾ ਵੀ ਜੇ ਆਊਂਗਾ ਮੈਨੂੰ ਫੋਨ ਕਰੀਂ।
ਹਲੇ ਮੈਂ ਕਹਿੰਦਾ ਅੱਧੀ ਟਰਾਲੀ ਹੋਣੀ ਆ ਬਾਲਣ। ਜਾਂ ਬਾਅਦ ਚ ਵੀ ਫਾਲੇ ਵੱਜਣੇ, ਫੇਰ ਵੀ ਨਿਕਲੀ ਜਾਂਦੀ।
ਇਹ ਤਾਂ ਨਿਕਲੀ ਜਾਂਦੀਆਂ, ਇਹ ਤਾਂ ਗੰਨੇ ਦੇ ਸਿਆੜਾਂ ਗੈਲ ਵੀ ਨਿਕਲਣੀਆਂ।
ਹਾਂ, ਗੰਨੇ ਦੇ ਸਿਆੜਾਂ 'ਚ ਵੀ ਆਉਣੀਆਂ।
ਫੇਰ ਤੂੰ ਐਂ ਕਰੀਂ, ਟਰੈਕਟਰ ਹੀ ਲੈਣੀ ਆਲੇ ਦੁਆਲੇ, ਉਹ ਟਰਾਲਾ ਪਾ ਕੇ ਨਾਲ ਐਂ ਤਾਂ ਘੁਮਾ ਕੇ ਸਾਰੀ ਚੱਕ ਲਈ।
ਆਹੋ, ਲਾਗਾਂ ਲਾਗਾਂ ਪਰੇ ਪਈਆਂ।
ਲਾਗਾਂ ਲਾਗਾਂ ਪਰ।
ਇੱਕ ਵਾਰ ਫਾਲੇ ਮਾਰ ਲਵੇ ਹੁਣ, ਲੇਜ਼ਰ ਕਰਾ ਕੇ ਨਾ, ਫੇਰ ਚੱਕ ਲਵੇ ਮੈਂ।
ਲੇਜ਼ਰ ਕਰਾ ਕੇ ਰੇਹ ਪਾਉਣਾ।
ਆਹੋ, ਰੇਹ ਪਾਉਣਾ ਬਾਈ।
ਰੇਹ ਪਾ ਕੇ, ਫੇਰ ਫਾਲੇ ਮਾਰ ਕੇ, ਫੇਰ ਸਿਆੜ ਕੱਢਣਾ।
ਪੈ ਜਾਣਾ ਤੇਰਾ। ਅੱਜ ਰੱਖੇ ਦਿਹਾੜੀ ਪਰ ਹੈ।
ਇਹ ਤਾਂ ਦਿਹਾੜੀ ਪਰ ਆ।
ਉਹ ਐਂ ਕਰੀਂ, ਜਿੱਦਣ ਰੇਹ ਪਾਉਣਾ ਹੈ, ਉੱਪਰੇ ਜਿਹਦੇ ਰਖਾ ਲਈ ਉਹ।
ਲੈ। ਆ ਵਿੱਚ ਤਿਲਕਦੇ ਤਾਂ ਫਿਰੀ ਜਾਓਗੇ, ਸਾਰੀਆਂ ਜੜਾਂ ਗੋਹੇ ਗੈਲ ਲਿਬੜ ਜੂਗੀਆਂ।
ਇਹ ਤਾਂ ਹੁਣ ਭਈਆਂ ਨੂੰ ਕਿਹਾ ਉੱਥੇ ਹੀ ਰੱਖ ਲਓ ਜੀ, ਫੂਕਣਾ ਵੀ ਤਾਂ ਹੋਣਾ ਬਾਲਣ।
ਇਹਨਾਂ ਕੋਲੇ ਰੱਖਣਾ ਇਹ।
ਆਹੋ, ਕਿ ਇੰਨਾ ਇਕੱਠਾ ਕਰ ਲਓ ਆਪਣਾ।
ਲੱਗੇ ਵੇ ਆ, ਆ ਜਾ ਦੇਖੀਏ।
ਇੱਥੇ ਹੀ ਬਾਲਣ ਮੁੱਕ ਲਿਆ।
ਹੈਂ? ਆ ਕਹਿੰਦੇ ਤੇ ਮੋਟਰ 'ਤੇ ਛੱਡ ਦੀਂ।
ਲਓ, ਚੱਕ ਲੈ ਗਏ ਸਾਰੇ ਦੂਏ। ਰਾਮੀ ਵਾਲੇ ਸਾਰੇ ਚੱਕ ਲਏ। ਉਹਦਾ ਖੁੰਝੇ ਚੋਂ ਵੀ ਚੱਕ ਲੈ ਗਏ, ਉਹਦਾ ਜਿਹੜਾ ਇੱਧਰ ਪਿਆ ਤਾ ਨਾ।
ਡੱਕਾ ਤੋੜ ਕੇ ਨਹੀਂ ਰਾਜੀ।
ਉਹਨੇ ਮਿੰਟਾਂ 'ਚ ਰੂਹ 'ਚ ਰੱਖਤਾ।
ਆ ਬਈ, ਹਲੇ ਵੀ ਜੜੇ ਜੜ ਦਿਖਦੀ ਆ। ਬਾ ਵਧੀਆ, ਚੱਕ ਦੋ। ਹੋਰ ਫਿਰੀ ਜਾਓ ਗੈਲ ਦੀ ਗੈਲ, ਜਿਹੜੇ ਹੈਗੇ ਆ। ਉੱਚਾ ਨੀਵਾਂ ਜਿੱਥੇ ਵੀ ਹੋਇਆ, ਹਲ ਪਾ ਕੇ ਲਿਆਉਂਦੇ ਆ ਫਿਰ।
ਪਾਣੀ ਦੇ।
ਆ ਦੇਖ, ਧਾਨੇ ਗਾਲਦੇ ਆ।
ਪਾਣੀ ਬਸ, ਪਾਣੀ ਵੀ ਲੱਗੀ ਜਾਂਦਾ ਗੱਲ, ਫਿਰ ਵੀ ਫਰਕ ਪੈ ਜਾਂਦਾ।
ਹੈਂ? ਨਵਾਂ ਹਾਲੈਂਡ ਲਿਆਇਆ। ਚੱਲ। ਇੱਥੇ ਇਹਨੇ ਫਿਰ ਪਲਾਉ ਬੰਦ ਕਰਿਆ ਨਾ ਆ ਕੇ, ਉਹਦੇ ਕਰਕੇ ਆ। ਆਹ ਦੇਖੋ। ਲੈ। ਫਰਕ ਪੈਂਦਾ।
ਬਹੁਤ ਫਰਕ।
19-21 ਦਾ ਫਰਕ ਪੈਂਦਾ ਹੀ ਪੈਂਦਾ, ਜ਼ਰੂਰ ਦਬਦਾ ਹੈ।
ਕਿਉਂਕਿ ਇੱਕ ਜਦ ਆਪਾਂ ਟੋਏ ਉੱਪਰ ਉੱਪਰ ਤੇ ਭਰ ਜਾਣੇ ਆ। ਬਾਅਦ ਚ ਜਦ ਪਾਣੀ ਛੱਡ ਹੋਣਾ ਜਾਂ ਕੁਝ ਵੀ ਆ,
ਫੇਰ ਦਬ ਜਾਂਦੀ। ਐਂ ਕਰੋ। ਲੈ ਬਾਈ, ਜੱਗਾ ਕਹਿੰਦਾ ਜੀ ਅੱਧ ਵਿਚਾਲੇ ਆ, ਹੈਂ।
ਕਿਤੇ ਕਿਤੇ ਇਹ ਹੋ ਲਿਆ ਸਾਰਾ। ਆਹ ਪਾਸਾ ਬਹੁਤ ਉੱਚਾ ਵਾ।
ਹੁਣ ਵਾਹ ਕੇ ਫੇਰ
ਇਹ ਖੁੱਲ ਜੂਗਾ। ਇੱਕ ਵਾਲ ਜੇ ਵੱਢ ਜੂਗੇ, ਤਾਗੇ ਜੇ ਬਹੁਤ ਆ।
ਇਹ ਤਾਂ ਹੈਗੇ ਆ।
ਜੜਾਂ ਵਾਲੇ।
ਤੇ ਜੜਾਂ ਦਾ ਤਾਂ ਆਹੀ ਕੰਮ ਆ।
ਹਾਂ। ਹੈਂ? ਹਾਂ, ਦੋਹਰ ਕਰਕੇ ਹਲਾਂ ਦੀ ਪਾੜ ਕੱਢ ਦੋ, ਫਿਰ ਦੁਪਹਿਰ ਤੇ ਮਾਰੂੰਗਾ ਇਹ ਭੋਰੇ ਜੇ ਤੇ ਐਨ। ਹੁਣ ਤਾਂ ਘੰਟਾ ਕੁ ਲੱਗਣਾ, ਜ਼ੀਰੋ ਕਰਨਾ।
ਹਾਂ, ਤਾਂ ਹੀ ਮੋਰੀ ਖੜਾ ਦੇਣਾ, ਖੁੱਲ ਜਾਊਗਾ ਜੀ।
ਧੁੱਪਾਂ ਲੱਗ ਜੂਗੀ।
ਐਨ ਬਣ ਜਾਣਾ ਇਹਨੇ, ਐਨ ਬਣ ਜਾਣਾ ਜੀ ਵਧੀਆ।
ਧੁੱਪਾਂ ਲੱਗ ਜੂਗੀ।
ਹਾਂ, ਹਾਂ।
ਇਹਨੇ ਵਾਲ ਜੇ ਵੱਢ ਦੇਣੇ ਜਿਹੜੇ ਹੈਗੇ ਆ। ਹਲਾਂ ਨੇ ਖੂੰਜੇ ਖਾਂਜੇ ਲੈ ਕੇ ਪਾੜ ਕੱਢ ਦੇਣੀ, ਬਸ ਫਿਰ ਦਵਾਂ ਦੇ ਕੇ ਦੋ ਵਾਰ ਮਾਰ ਦੇਣਾ, ਜ਼ੀਰੋ ਹੋ ਜਾਣਾ। ਹੈ ਤਾਂ ਹੁਣ ਵੀ ਬਰਾਬਰ ਆ ਇਹ।
ਨਾ, ਨਾ, ਇਹ ਤਾਂ ਬਰਾਬਰ ਹੋ ਗਿਆ
ਇੰਨਾ। 19-21 ਦਾ ਫਰਕ ਆ, ਕਿਉਂਕਿ ਜਿਹੜਾ ਕੈੜੀ ਤੇ ਉਹਨੇ ਫੁੱਲ ਜਾਣਾ, ਦੂਈ ਨੇ ਮਾੜਾ ਜਿਹਾ ਬੈਠਣਾ ਟੋਏ ਨੇ, ਤਾਂ ਕਰਕੇ ਬਵਾਇਆ। ਮਾਰਨੇ ਤਾਂ ਹੁਣ ਇੱਕ ਪਾੜ ਹੋਰ ਕੱਢਣੀ, ਜ਼ੀਰੋ ਹੋ ਜਾਣਾ।
ਨਾ, ਨਾ, ਕੋਈ ਨਹੀਂ, ਘੰਟੇ ਪਿੱਛੇ ਕੁਛ ਨਹੀਂ ਹੈਗਾ।
ਫਿਰ ਆਹ ਤਾਗੇ ਜੇ ਜਿਹੜੇ ਇਹ ਤਵੀਆਂ ਨੇ ਵੱਢਣੇ ਸਾਰੇ ਖੈਰ ਪਾਉਣਾ।
ਇਹ ਤਾਂ ਰਹਿਣੇ ਹੀ ਰਹਿਣੇ ਆ। ਇਹ ਤਾਂ ਜੀਰੀ ਓ ਲੋਟ ਕਰਦੀ ਆ ਇਹਨਾਂ ਨੂੰ ਤਾਂ। ਲੈ।
ਫਟੇ ਹੀ ਨਾ ਹੋਣ। ਕਿੰਨੀ ਪਾੜ ਆ, ਇਹ ਗੱਲ ਬਣਦੀ ਆ। ਤਵੀਆਂ ਖਾਂਦੀਆਂ, ਵੱਢ ਦਿੰਦੀਆਂ। ਟੋਕਾ ਟੁੱਕ ਦਿੰਦੀਆਂ।
ਵੱਢਦੀਆਂ ਤਾਂ ਹੈਗੀਆਂ ਇਹ ਤਾਂ। ਵਾਹੀ ਤਾਂ ਤਵੀਆਂ ਦੀ ਹੁੰਦੀ ਆ ਭਲਾ।
ਉਹ ਤਾਂ ਆਪਾਂ ਕੱਢੀ ਨਹੀਂ ਹੋਣੀ, ਹਲਾਂ ਨਾਲੇ ਵਾਹਿਆ ਹੋਣਾ।
ਨਾ, ਪਹਿਲਾਂ ਤਵੀਆਂ ਕਾ ਵਾਹਿਆ ਨਹੀਂ।
ਹੁਣ ਮੇਰੇ ਪਲਾਉ ਮਾਰੇ ਦੇ ਬਾਅਦ।
ਪਲਾਉ ਤੇ ਬਾਅਦ ਹਲਾਂ ਗੈਲ।
ਉਹੀ ਉਹ ਵਾਲ ਜੇ ਉੱਕਣੇ ਪਏ ਆ, ਹੁਣ ਵੱਢ ਦੇਣੇ ਸਾਰੇ।
ਹਲਾਂ ਗੈਲ ਦੋ ਵਾਰੀ ਵਾਹ ਕੇ ਮੈਂ, ਪਹਿਲਾਂ ਹਲਾਂ ਗੈਲ ਵਾਹਿਆ, ਜੜਾਂ ਚੁਗੀਆਂ। ਹਾਂ। ਫੇਰ ਹਲਾਂ ਗੈਲ ਵਾਹਿਆ, ਫੇਰ ਜੜਾਂ ਚੁਗੀਆਂ।
ਜੜਾਂ ਹੀ ਵੱਜਦੀਆਂ ਆਪਾਂ ਨੂੰ, ਬਾਕੀ ਦਾ ਦੇਣਾ ਲੈਣਾ ਦੇ ਹੋ ਜਾਂਦਾ। ਲੈ। ਇਹ ਰਹਿ ਜਾਂਦੀਆਂ ਬਾਅਦ, ਚੱਕੀ ਜਾਓ ਇਹਨਾਂ ਨੂੰ।
ਜੜਾਂ ਬਚ ਗਈਆਂ ਥੋੜੀਆਂ, ਦੋ ਟਰਾਲੇ ਭਰ ਗਏ।
ਬਸ, ਇਹੀ ਯਾਦ ਆਉਣੀ।
ਆ ਇੱਕ ਰੇੜਾ ਫੇਰ ਹੋ ਜਾਣਾ। ਹਾਂ, ਦੇਖ ਲੈ।
ਹੋਰ ਨਿਕਲੇ ਆਉਣੇ ਆ।
ਹੋਰ ਨਿਕਲੀ ਜਾਣੀ ਆ।
ਮਾੜੀ ਮੋਟੀ ਰਹਿੰਦੀ ਹੋਈ ਹੋਰ।
ਹਲੇ ਤਾਂ ਹਲਾਂ ਨੇ ਕੱਢ ਦੇਣੀ ਆ, ਫੇਰ ਉਹਨੇ ਕੱਢ ਦੇਣੀ ਆ, ਗੰਨੇ ਵਾਲੇ ਹਲ ਵੀ ਕੱਢੀ ਜਾਂਦੇ ਆ। ਹਾਂ। ਆ ਦੇਖ ਲੈ, ਸਾਰੀ ਡੋਲ ਕਿੱਕਣਾ ਪਈਆਂ ਇੱਧਰ, ਪਰਲੇ ਪਾਸੇ ਦੇਖ ਲੈ, ਜੜੇ ਜੜ ਪਈ ਆ।
ਗਿੱਲੇ ਬਹੁਤ ਆ ਖੇਤ ਨੂੰ।
ਗਿੱਲੇ ਤਾਂ ਹੋਣੇ ਹੀ ਆ। ਮੇਰਾ ਮਿਲ ਰਹਿ ਗਿਆ ਟਰੈਕਟਰ, ਨਹੀਂ ਤਾਂ ਮੈਂ ਵਾਹੀ ਜਾਣਾ ਤਾ। ਤੇ ਇਹ ਲਿਆਂਦਾ ਅੱਜ।
ਚੱਲ।
ਕੱਲ ਨੂੰ ਰੇਹ ਵੀ ਦੇ ਗੈਲੇ ਪਾਉਂਗਾ।
ਕਦ ਗਿਆ? ਅੱਜ ਸਵੇਰੇ ਗਿਆ?
ਹਾਂ।
ਔਰ ਸਵੇਰੇ ਰਾਤ ਤੱਕ ਖੜਾ ਤਾ ਜਦ ਮੈਂ ਲੰਘਿਆ?
ਨਾ, ਅੱਜ ਸਵੇਰੇ ਗਿਆ, ਸੱਜਰੇ ਤੜਕੇ ਨੂੰ। ਬਿੰਦਰ ਹੈਗਾ ਉੱਥੇ, ਛੱਡ ਕੇ ਆ ਗਿਆ।
ਠੀਕ ਆ। ਬਸ ਇੱਕ ਪਰਚੀ ਰਹਿ ਗਈ ਤੇਰੀ।
ਹਾਂ।
ਹੈ ਤੇ ਹੁਣ ਮੱਕੀ?
ਹਾਂ, ਮੱਕੀ ਬੀਜਣੀ ਆ, ਲੇਟ ਹੋ ਗਏ ਵੀ ਸਮਾਂ ਸਾਲਾ।
ਅਲਝਣ ਕਰਕੇ ਹੋ ਗਿਆ ਕੰਮ।
ਕਰੀਏ ਕਿਆ ਹੁਣ, ਕੱਲ ਨੂੰ ਮੱਕੀ ਬੀਜਦੇ ਇਹਦੇ ਚ ਵਾਹ ਕੇ। ਤੈਂ ਫੇਰ ਕੈਂਸਲ ਹੀ ਕਰਤੀ?
ਮੈਂ ਕੈਂਸਲ, ਮੈਂ ਰੱਖੇ ਲੈਣਾ।
ਨਾ ਨਾ, ਵਧੀਆ।
ਤੀਏ ਸਾਲ ਚ ਜੀਰੀ।
ਉਹ ਦੇਖੋ, ਉਹ ਤੀਏ ਸਾਲ ਚ ਆ।
ਫੁੱਟਦਾ ਬਥੇਰਾ ਸੀ ਗੰਨਾ ਗਰਮੀ ਕਰਕੇ।
ਗਰਮੀ ਜ਼ਿਆਦਾ।
ਬਹੁਤ ਗੰਨਾ ਫੁੱਟਦਾ, ਹੁਣੇ ਬਹੁਤ ਫੁੱਟਿਆ ਬਾਈ।
ਗਰਮੀ ਦਾ ਫਰਕ ਆ।
ਸੇਵਾ ਕਰਦਾ ਨਹੀਂ ਚੰਗੀ।
ਨਾ ਨਾ, ਠੀਕ ਆ।
ਕੱਲ ਤਾਂ ਤਵੀਆਂ ਲੈ ਕੇ ਲੰਘ ਗਿਆ ਤਾਂ ਮੈਂ ਵਾਹੁਣ, ਮੱਕੀ ਬੀਜ ਦੇਵਾਂ, ਫੇਰ ਬਦਲ ਗਈ ਸਲਾਹ।
<laughs> ਚੱਲ। ਪਲਾਸਟਿਕ ਦੀ ਬੋਤਲ ਦੇਖ ਲੈ ਸਾਲੀ, ਉੱਕਣੀ ਨਿਕਲ ਆਉਂਦੀ ਥੱਲੇ ਤੇ, ਜਾਂ ਪਲਾਉ ਮਾਰੇ ਉੱਕਣੀ ਥੱਲੇ ਤੇ ਨਿਕਲ ਆਈਆਂ।
ਲਓ ਜੀ, ਪਹਿਲਾਂ ਤਵੀਆਂ ਗੈਲ, ਫੇਰ ਹਲਾਂ ਗੈਲ ਵਾਹਤਾ। ਲੇਜਰ ਹਲੇ ਉਰੀ ਖੜਾ, ਹੁਣ ਕਹਿੰਦਾ ਤੀਏ ਪੈਰ ਕਰਾਂਗੇ ਵੀ ਸੁੱਕ ਜਾਣ ਦੇ ਖੇਤ ਐਨ। ਲੇਜਰ ਕਰ ਗਿਆ ਤੇ ਇੱਕ ਵਾਰੀ ਪੱਧਰਾ ਜਾ। ਹੁਣ ਆਏਂ ਆ ਵੀ ਐਨ ਲੇਜਰ ਹੋ ਜਾਊਗਾ।
ਹੁਣ ਐਨ
ਐਨ ਬਣ ਜੂ। ਰੇੜਾ ਹੋ ਜਾਣਾ ਇੱਕ। ਹੈਂ? ਨਾ, ਰੇੜਾ ਭਰ ਜਾਣਾ ਫੁੱਲ ਐਨ। ਬਾਕੀ ਦੇਖਦੇ ਆ, ਚੁਗੇ ਤੇ ਪਤਾ ਲੱਗੂ ਕਿੰਨਾ ਕੁ ਹੁੰਦਾ।
ਹਾਂ, ਚੁਗੇ ਤੇ ਹੀ ਪਤਾ ਲੱਗਣਾ।
ਇੱਕ ਰੇੜਾ ਫੁੱਲ ਭਰ ਗਿਆ ਜੀ, ਫੇਰ ਦੇਖ ਐਨ ਪੂਰਾ। ਇਹ ਹੁਣ ਲੰਬੜਦਾਰ ਨੂੰ ਦੇ ਦੇਣਾ ਰੇੜਾ, ਹੈਂ? ਢਿੱਲੋਂ ਨੂੰ ਦੇ ਦੇਣਾ, ਢਿੱਲੋਂ ਸਾਹਿਬ ਨੂੰ। ਦੇਖੀਂ, ਦੇਖੀਂ, ਥੱਲੇ ਨਾ ਖੜਾ। ਇੱਕ ਰੇੜਾ, ਉਮੀਦ ਅੱਧਾ ਕੁ ਰੇੜਾ ਹੋਰ ਨਿਕਲ ਆਊ ਹਲੇ ਵੀ। ਬਾਲਣ ਬਹੁਤ ਨਿਕਲਿਆ, ਢਾਈ ਟਰਾਲੇ ਹੋ ਗਏ, ਇੱਕ ਰੇੜਾ ਆਹ ਹੋ ਗਿਆ, ਦੇਖ ਲਓ। ਪਹਿਲੇ ਚੱਕ ਕੇ ਬਹੁਤ ਜਣੇ ਲੈ ਗਏ। ਚਲੋ, ਇੱਧਰ ਅੱਜ ਭੋਲੂ ਬਾਈ ਵਾਲਾ ਟਰੈਕਟਰ ਲੱਦਾ ਵਾ ਅਧਾਰਾ, ਉਹਦੇ ਗਾਣੇ ਅਧਾਰਾ ਮੰਗਿਆ ਵਾ ਬਈ ਅੱਜ ਦੀ ਦਿਹਾੜੀ ਦੇ ਦੇ, ਮੇਰੇ ਵਾਲਾ ਮਿਲ ਗਿਆ ਵਾ। ਮੈਂ ਕਿਹਾ ਇਹਦੇ ਕਰਕੇ ਬਈ ਉਧਰ ਜੱਗਾ ਕਹਿੰਦਾ ਲੇਜਰ ਮਾਰਨਾ ਵਾਹ, ਮੈਂ ਕਿਹਾ ਚੱਲ ਫੇਰ ਭੋਲੂ ਬਾਈ ਵਾਲਾ ਲਿਆਉਂਦੇ ਆ। ਉਹ ਅੱਜ ਵੀ ਨਹੀਂ ਮੁੜਨਾ, ਮੈਨੂੰ ਉਮੀਦ ਆ ਵੀ ਕੱਲ੍ਹ ਨੂੰ ਸ਼ਾਮ ਤੱਕ ਵਿਹਲਾ ਹੋਊਗਾ। ਕੱਲ੍ਹ ਨੂੰ ਫੇਰ ਰੇਹ ਪਾਉਣਾ, ਰੇਹ ਵੀ ਫਿਰ ਇਹਦੇ ਗੈਲੇ ਪਾਊਂਗਾ ਹੁਣ। ਹੁਣ 2 ਦਿਨ ਇਹੀ ਰੱਖਣਾ ਆਪਣੇ ਕੋਲ ਇਹਨੂੰ। ਭਰ ਗਿਆ ਰੇੜਾ ਐਨ ਪੂਰਾ। ਭਰ ਦੋ, ਭਰ ਦੋ, ਸ਼ਾਬਾਸ਼। ਇੱਕ ਗੱਲ ਆ, ਮੌਜ ਬਹੁਤ ਹੈ ਬਾਲਣ ਦੀ, ਸੁੱਕਦਾ ਬਹੁਤ ਛੇਤੀ ਆ। ਤਕਰੀਬਨ 1.5-2 ਮਹੀਨੇ 'ਚ ਹੀ ਨਾ ਸੁੱਕ ਜਾਣਾ ਐਨ। ਫੂਕ ਬਹੁਤ ਵਧੀਆ ਹੁੰਦਾ। ਜਿਹੜਾ ਦੂਆ ਸੱਕ ਜਿਹਾ ਹੁੰਦਾ ਇੱਕ ਇਹਦੇ ਪਰ, ਜਿਹੜਾ ਟੱਕ ਗੈਲ ਵੱਢਦੇ ਆ ਜਦ, ਉਹ ਵੀ ਬਹੁਤ ਵਧੀਆ ਚੱਲਦਾ। ਉਹ ਇਹਦੇ ਨਾਲੋਂ ਵੀ ਛੇਤੀ ਸੁੱਕ ਕੇ ਜਲਦਾ। ਉਹ ਤਾਂ ਗੈਲ ਦੀ ਕੇ ਚੱਕ ਲੈ ਜਾਂਦੇ ਆ ਉਹ ਜਿਹੜੇ ਵਾਹਣ ਵਾਲੇ ਆ, ਉਹ ਕਹਿੰਦੇ ਵੀ ਇਹ ਤਾਂ 2-4 ਦਿਨ ਚ ਸੁੱਕ ਜਾਣਾ ਬਾਈ, ਵੀ ਸਾਡੇ ਬਾਲਣੇ ਤੇ ਬਹੁਤ ਕੰਮ ਆਉਂਦਾ। ਮੈਂ ਕਿਹਾ ਚਲੋ। ਰੇੜਾ ਭਰ ਗਿਆ ਐਨ ਫੁੱਲ ਇੱਕ। ਹੁਣ ਆਏਂ ਆ ਵੀ ਖੇਤ 'ਚ ਕੋਈ ਜੜ ਦਿਖਦੀ ਨਹੀਂ, ਸਾਫ਼ ਲੱਗਦਾ। ਬਾਕੀ ਹੁਣ ਲੇਜਰ ਮਾਰੇ ਤੇ ਫੇਰ ਬਾਅਦ ਤੇ ਪਤਾ ਲੱਗੂ ਵੀ ਨਿਕਲਦੀਆਂ ਕਿ ਨਹੀਂ। ਚੱਲੀਏ। ਉਹ ਲੰਬੜਦਾਰ ਆ, ਥੈਲੇ ਵੀ ਚੱਕ ਲਾ, ਆ ਥੈਲੇ ਇਹ ਵੀ ਉੱਪਰ ਸੁੱਟ ਦੇ, ਬਾਹਰ ਸੁੱਟ ਦਾਂਗੇ। ਉਹ ਰੇੜੇ ਪਰ ਰੱਖ ਲਾ। ਚਲੋ, ਲੱਦ ਲਈਏ ਜੀ ਫਿਰ ਹੁਣ। ਜੱਗੇ, ਆ ਦੇਖ, ਇੱਧਰ ਸਵੇਰ ਦਾ ਤੇਰੇ ਪਰਚੀ ਲਾਈ ਵੀ ਆ।
ਨਹੀਂ ਬਾਪੂ, ਹੈ ਨਹੀਂ ਸਰ ਮੈਂ।
ਉਰੀ ਆ ਬਾਪੂ, ਉਹ ਉੱਥੇ ਗਿਆ ਹੋਣਾ ਬਸ। ਉਧਰ ਹੋਊਗਾ 10 ਮਿੰਟ ਵਾਸਤੇ, ਉਹ ਉੱਥੇ ਹੋਣਾ 10 ਮਿੰਟ ਵਾਸਤੇ।
ਮੈਂ ਰੋਪੜ ਗਿਆ, ਫਿਰ ਚਮਕੌਰ ਗਿਆ, ਫਿਰ ਮੈਂ ਆਇਆ। ਖੇਤ ਦੀ ਗੱਲ ਬਣ ਗਈ।
ਗੱਲ ਤਾਂ ਬਣ ਗਈ, ਹਲਕਾ ਸਿਕਿਉਰਿਟੀ ਉਠਾ ਲਿਆ ਬਾਈ, ਟੈਕਸ ਪੈਣਾ ਤੇਰੇ ਉੱਪਰ।
ਪੰਡਤ ਜੀ ਨੇ ਕਹਿੰਦਾ ਡੰਗਰਾਂ ਦਾ ਟਾਈਮ ਆ।
ਡੰਗਰ ਖੜੇ ਰੋਪੜ ਤੇ ਆਏ, ਟਾਈਮ ਲੱਗ ਗਿਆ।
ਦੇਖੀ। ਹੈਂ?
ਬਾਪੂ ਬੈਟਰੀ ਖਿੱਚ ਲਈ। ਟਾਇਰ ਨਾਲ ਲਾ ਕੇ। ਬਾਪੂ ਬੈਟਰੀ ਖਿੱਚ ਗਿਆ।
ਬਾਪੂ ਚਾਰਜ ਹੋ ਗਿਆ ਫਿਰ।
ਲਾ ਪਿੱਛੇ ਤੇ ਹਲ ਜੇ ਲਾ ਮਾੜੇ ਜੇ।
ਲੈ ਪਵਾ ਹਲ, ਪਿੱਛੇ ਲੱਗਣੇ ਨਹੀਂ, ਟਾਇਰ ਆ। ਟਾਇਰਾਂ ਨੂੰ ਸੰਗਲ ਵੀ ਨਹੀਂ ਹੈਗਾ ਇਹ ਚ। ਚੱਲ। ਲੈ ਬਾਪੂ, 1.5 ਘੰਟਾ ਪਹਿਲਾਂ ਲੱਗ ਗਿਆ, ਹੁਣ ਦੇਖਦੇ ਆ। ਮੈਂ 1.5 ਘੰਟਾ ਪਹਿਲਾਂ ਲੱਗ ਗਿਆ। ਘੰਟਾ ਹੁਣ ਲੱਗ ਜੂ, 2.5 ਘੰਟੇ ਲੱਗ ਜਾਣੇ। ਹੈਂ? ਆ ਕੋਟੀ ਕਿਹਦੀ? ਤੇ ਪਾਉਂਦਾ ਨਹੀਂ ਉਹ। ਲੈ ਉਹਦੇ ਪਲਾਉ ਕੰਮ ਖਰਾਬ ਕਰਦੇ ਆ ਨਾ, ਧਰਤੀ ਉੱਚੀ ਨੀਵੀਂ ਕਰ ਦਿੰਦੇ ਆ ਪੱਟ ਪੱਟ ਕੇ। ਚੱਲ ਐਂ ਵੀ ਵਾਹ ਕੇ ਹੁਣ ਖੇਤ ਵਧੀਆ ਬਣ ਗਿਆ। ਹੁਣ ਕੱਲ੍ਹ ਨੂੰ ਰੇਹ ਦੀ ਵਾਰੀ ਆਊ ਫਿਰ। ਪਰ ਡੌਲ ਹੀ ਜ਼ਿਆਦਾ ਬੜੀ ਲੱਗ ਗਈ। ਡੌਲ।
ਇਹ ਤਾਂ ਆਪੇ ਹੋ ਵੀ ਜਾਣੀ ਛੋਟੀ।
ਹੋ ਤਾਂ ਜਾਣੀ ਭਲਾ, ਇਹਨੇ ਊਂ ਹੇਠਾਂ ਧਾਨ ਦੱਬੀ ਜਾਣੇ। ਧਾਨਾਂ ਤੇ ਪਹਿਲਾਂ ਹੇਠਾਂ ਨੂੰ ਗੇਰ ਦੂੰਗਾ ਥੋੜੀ ਥੋੜੀ।
ਚਲੋ ਤਾਂ ਹੋ ਜਾਣੀ।
ਜਾਂ ਇੱਧਰਲਾ ਖੇਤ ਵਾਹੂੰਗਾ ਨਾ, ਥੱਲੇ ਨੂੰ ਵੱਢ ਦੂੰਗਾ ਥੋੜੀ ਜਿਹੀ। ਜ਼ਿਆਦਾ ਬੜੀ ਹੋ ਗਈ। ਬਸ ਹੁਣ ਤਾਂ ਵਾਹੁਣ ਦੀ ਲੋੜ ਨਹੀਂ।
ਇੱਧਰ ਨੂੰ ਜਾਂਦਾ, ਇੱਧਰ ਨਹੀਂ ਕਰਦਾ।
ਹਜੇ ਘੁਮਾਉਂਦਾ ਫਿਰਦਾ ਸਾਰੇ ਪਾਸੇ ਖੇਤ ਚ, ਦੇਖੂੰਗਾ ਕਿੱਥੇ ਜ਼ਿਆਦਾ ਉੱਚਾ ਨੀਵਾਂ, ਫਿਰ ਕਰੂੰਗਾ ਪੱਧਰ ਤੇ। ਉਹ ਤਾਂ ਦੱਸ ਦੇਣਾ ਹੁਣ ਤੈਨੂੰ ਥੋੜ੍ਹਾ ਪਤਾ ਲੱਗਣਾ।
ਐਸੀ ਗੱਲ ਉੱਥੇ ਤੇ ਸਾਨੂੰ ਪਤਾ ਨਹੀਂ ਹੈਗਾ ਜਿੱਥੇ ਪਾਣੀ ਖੜਦਾ।
ਲੈ, ਸਾਰੇ ਦਾ ਪਲਾਉ ਮਾਰ ਕੇ ਬਾਜਾ ਕਰਤਾ ਖੇਤ। ਐਂ ਕਿਆ ਪਤਾ ਲੱਗਣਾ ਹੁਣ ਪਾਣੀ ਕਿੱਥੇ ਖੜਦਾ, ਕਿੱਥੇ ਨਹੀਂ। ਲੱਗ ਜਾਣਾ ਤੈਨੂੰ ਅੱਧੇ ਘੰਟੇ ਤੱਕ ਪਤਾ ਕਿੱਧਰ ਉੱਚਾ ਨੀਵਾਂ। ਲਓ ਜੀ, ਬਣ ਗਿਆ ਖੇਤ ਐਨ ਹੁਣ ਫੁੱਲ ਵਰਗਾ, ਜ਼ੀਰੋ ਲੈਵਲ। ਬਾ ਹੋ ਗਿਆ ਹੁਣ, ਮੈਨੂੰ ਲੱਗਦੀ ਲਾਸਟ ਗੇੜਾ ਹੋਣਾ ਉਹਦਾ। ਐਨ ਵਧੀਆ। ਦੇਖਣ ਨੂੰ ਕਹਿੰਦਾ ਐਂ ਲੱਗਦਾ ਤਾਂ ਵੀ ਖੇਤ ਬਹੁਤ ਉੱਚਾ ਹੋ ਗਿਆ, ਉਹਦੇ ਕਰਕੇ, ਪਲਾਉ ਫੇਰਨੇ ਕਰਕੇ। ਹੁਣ ਐਂ ਲੱਗਦਾ ਵੀ ਖੇਤ ਉੱਚਾ ਹੈ ਉਹ ਨਹੀਂ, ਇਹ ਬਰਾਬਰ ਹੀ ਆ। ਅਜੇ ਵੀ ਭਰੀ ਫਿਰੀ ਜਾਂਦਾ ਆ। ਆ ਦੇਖ, ਇਹ ਨਾ ਗਲ ਗਈ। ਲੈ। ਆਏ ਹਾਏ। ਪਲਾਸਟਿਕ ਸਭ ਤੋਂ ਮਾੜੀ ਚੀਜ਼ ਆ, ਜਿਹੜੀ ਮੈਂ ਕਹਿੰਦਾ 100 ਸਾਲ ਨਾ ਗਲੇ ਇਹ। ਔਰ ਇਹ ਕੱਦੀ ਹੋਣੀ ਆ ਬੋਤਲ।
ਲੈ ਬਈ, ਬਣਾਤਾ ਹੈ ਖੇਤ ਹੁਣ। ਆ ਗਈ ਆਪਣੀ ਸੈਨਾ ਵੀ। ਆ ਜਾਓ ਉਰੀ ਨੂੰ, ਆ ਜਾਓ ਇੰਨੇ। ਦੇਖ ਲੈ ਕੋਈ ਲੱਕੜੀ ਹੋਰ ਦਿਖਦੀ ਆ ਜੇ ਘੁੰਮ ਕੇ। ਲੈ ਬਾਈ, ਨਿਬੜ ਗਿਆ, ਕਸਰ ਤਾਂ ਨਹੀਂ ਹੋਈ? ਦੇਖ ਲੈ, ਫੇਰ ਨਾ ਕਹੀਂ ਜੇ ਪਾਣੀ ਨਾ ਖੜਿਆ, ਦੇਖ ਲੈ।
ਹੁਣੇ ਛੱਡ, ਉਰੀ ਖੜਾ ਵਾ। ਹੁਣੇ ਛੱਡ।
ਨਾ ਗੰਨਾ ਬੀਜ ਕੇ ਛੱਡੂੰਗਾ।
ਨਹੀਂ, ਤੂੰ ਜਨਰੇਟਰ ਲਿਆ, ਪਿੱਛੇ ਖੜਾ ਕਰਾ। ਲਿਆ, ਤੇਰੀ ਤਸੱਲੀ ਕਰਾਵਾਂ। ਜਮਾ ਜ਼ੀਰੋ ਆ, ਜਮਾ ਜ਼ੀਰੋ। ਜਦੋਂ ਪਲੇਨ 'ਚ ਪਾਣੀ ਖੜਦਾ ਨਾ, ਰੋਟੀ ਖਾਣ ਲੱਗੇ ਐਂ ਖੜੂਗਾ।
ਚੱਲ ਕੋਈ ਨਹੀਂ, ਦੇਖਾਂਗੇ।
ਤਾਂ ਹੀ ਪਵਾਇਆ ਤਾਂ ਪਹਿਲਾਂ ਕਸਰ ਰਹਿ ਜਾਣੀ ਸੀ। ਉਹ ਬਾਈ ਦੇ ਇੰਨੀ ਲਾਗ ਫੁੱਲ ਗਈ ਸੀ, ਦੁਬਾਰਾ ਖਿੱਚਣਾ ਪਿਆ ਇੱਧਰ ਨੂੰ। ਸਵੇਰੇ Set ਹੋ ਗਈ ਸੀ।
ਦੇਖ ਲੈ, ਹਲੇ ਵੀ ਲੱਕੜੀਆਂ ਇਕੱਠੀਆਂ ਕਰੀ ਜਾਂਦੇ, ਭਰੀ ਫੇਰ ਕਰ ਲਈ। ਹਲੇ ਤਾਂ ਜਦ ਹੋਣੀ ਆ, ਜਦ ਉਹ ਕਰਨਾ, ਜਾਂ ਸਿਆੜ ਕੱਢਣੇ ਆ।
ਹਾਂ,
ਚੱਕ ਲਾ ਹੁਣ, ਚੱਲ।
ਥੱਲੇ ਨੂੰ ਆ ਰਹੀ ਹੈ ਮੋਟਰ, ਉੱਪਰ ਕਰਾ ਲਈ।
ਅੱਛਾ, ਹਾਂ।
ਹਾਂ, ਥੱਲੇ ਕਰਨੀ ਪੈਂਦੀ ਹੈ ਜੀ, ਫਸ ਜਾਂਦੇ ਜਾਂਦੇ ਕਿਸੇ ਨਾਲ।
ਹਾਂ, ਹਾਂ। ਬਾ ਹੋ ਗਈ। ਲੇਗੀ ਹੌਂਕੇ ਜੇ ਲੈਣ। ਲਓ ਜੀ, ਨਿਬੜ ਗਿਆ, ਫਤਿਹ ਹੋ ਗਿਆ। ਹੁਣ ਕੱਲ੍ਹ ਨੂੰ ਦੇਖਾਂਗੇ, ਰੇਹ ਪੈ ਗਿਆ, ਕੱਲ੍ਹ ਨੂੰ ਨਹੀਂ, ਪਰਸੋਂ ਨੂੰ ਸਹੀ। ਬੰਦੇ ਥੋੜੇ ਰਹਿ ਗਏ। ਆ ਬਾਕਸ ਬਾਪੂ ਦੀ ਫੀਸ, ਜਿਹੜਾ ਬੈਠਾ ਤਾ ਸਵੇਰ ਦਾ। ਚੱਲ ਠੀਕ ਆ।